ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵੀ ਕੰਮਾਂ ਵਿੱਚ ਰੁੱਝੀ ਹੋਈ ਸਮਾਜ ਸੇਵੀ ਸੰਸਥਾ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਮੁਕੇਰੀਆਂ ਦੇ ਏਐਸ ਸੀਨੀਅਰ ਸੈਕੰਡਰੀ ਸਕੂਲ ਵਿਖੇ 2 ਰੋਜ਼ਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮੱਕੜ ਹਸਪਤਾਲ ਵਿਖੇ ਸੇਵਾਵਾਂ ਪ੍ਰਦਾਨ ਕਰ ਰਹੇ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਅਖਿਲ ਬੱਤਰਾ ਵੱਲੋਂ ਵਿਦਿਆਰਥੀਆਂ ਦੀ ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ। ਭਾਰਤ ਵਿਕਾਸ ਪ੍ਰੀਸ਼ਦ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਨਰਿੰਦਰ ਸ਼ਰਮਾ ਅਤੇ ਪ੍ਰਧਾਨ ਰਕੇਸ਼ ਰਜਿੰਦਰਾ ਦੀ ਦੇਖ-ਰੇਖ ਵਿੱਚ ਲਗਾਏ ਗਏ ਇਸ ਕੈਂਪ ਦਾ ਉਦਘਾਟਨ ਉੱਘੇ ਸਮਾਜ ਸੇਵਕ ਇੰਦਰਜੀਤ ਬੱਤਰਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਿੱਥੇ ਪ੍ਰੀਸ਼ਦ ਪ੍ਰਧਾਨ ਰਕੇਸ਼ ਰਜਿੰਦਰਾ, ਗੋਲਡਨ ਮੈਂਬਰ ਪ੍ਰੋਫੈਸਰ ਐਸ.ਐਮ. ਸ਼ਰਮਾ ਵੱਲੋਂ ਕੈਂਪ ਦੌਰਾਨ ਲੋੜ ਅਨੁਸਾਰ ਬੱਚਿਆਂ ਲਈ ਮੁੱਖ ਮਹਿਮਾਨ ਇੰਦਰਜੀਤ ਬੱਤਰਾ ਵੱਲੋਂ ਦਵਾਈਆਂ ਅਤੇ ਪ੍ਰੀਸ਼ਦ ਦੇ ਕੈਸ਼ੀਅਰ ਨਵੀਨ ਬੱਬਰ ਵੱਲੋਂ ਐਨਕਾਂ ਦੀ ਸੇਵਾ ਮੁਹੱਈਆ ਕਰਵਾਉਣ ਲਈ ਧੰਨਵਾਦ ਕੀਤਾ, ਉਥੇ ਸਕੂਲ ਦੇ ਵਾਈਸ ਪ੍ਰਿੰਸੀਪਲ ਕਮਲ ਸਾਗਰ ਮਹਿਤਾ ਅਤੇ ਕੈਂਪ ਵਿੱਚ ਵਿਸ਼ੇਸ਼ ਸੇਵਾਵਾਂ ਪ੍ਰਦਾਨ ਕਰਨ ਵਾਲੇ ਡਾਕਟਰ ਅਖਿਲ ਬੱਤਰਾ ਹੋਰਾਂ ਪ੍ਰੀਸ਼ਦ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਕੈਂਪ ਦੀ ਸ਼ੁਰੂਆਤ ਤੋਂ ਪਹਿਲੇ ਅਸੈਂਬਲੀ ਦੌਰਾਨ ਸਮੂਹ ਪ੍ਰੀਸ਼ਦ ਵੱਲੋਂ ਡਾਕਟਰ ਅਖਿਲ ਬੱਤਰਾ ਦਾ ਸਵਾਗਤ ਕੀਤਾ ਅਤੇ ਡਾਕਟਰ ਹੋਰਾਂ ਵੀ ਇਕੱਤਰ ਵਿਦਿਆਰਥੀਆਂ ਨੂੰ ਅੱਖਾਂ ਦੀ ਸਾਂਭ ਸੰਭਾਲ ਪ੍ਰਤੀ ਜਾਗਰੂਕ ਕਰਦਿਆਂ ਸਮੇਂ-ਸਮੇਂ ਸਿਰ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣ ਦੀ ਅਪੀਲ ਕੀਤੀ। ਇਸ ਮੌਕੇ ਮੁੱਖ ਮਹਿਮਾਨ ਇੰਦਰਜੀਤ ਬੱਤਰਾ, ਪ੍ਰੀਸ਼ਦ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਨਰਿੰਦਰ ਸ਼ਰਮਾ, ਪ੍ਰਧਾਨ ਰਕੇਸ਼ ਰਜਿੰਦਰਾ, ਜਨਰਲ ਸਕੱਤਰ ਵਿਵੇਕ ਜੈਨ, ਕੈਸ਼ੀਅਰ ਨਵੀਨ ਬੱਬਰ, ਗੋਲਡਨ ਮੈਂਬਰ ਪ੍ਰੋਫੈਸਰ ਐਸ.ਐਮ. ਸ਼ਰਮਾ, ਵਾਈਸ ਪ੍ਰਧਾਨ ਕੰਵਰ ਰਕੇਸ਼ ਸਿੰਘ, ਵਾਈਸ ਪ੍ਰਧਾਨ ਰੋਹਿਤ ਅਗਰਵਾਲ, ਰਿਟਾਇਰਡ ਨਾਇਬ ਤਹਿਸੀਲਦਾਰ ਸੁਰਿੰਦਰ ਗੁਪਤਾ, ਰਮੇਸ਼ ਲਾਲ, ਉਦੇ ਸ਼ੰਕਰ, ਡਾਕਟਰ ਦਿਨੇਸ਼ ਮਹਿਤਾ, ਵਾਈਸ ਪ੍ਰਿੰਸੀਪਲ ਕਮਲ ਸਾਗਰ ਮਹਿਤਾ ਵੱਲੋਂ ਵੀ ਕੈਂਪ ਦੌਰਾਨ ਵਿਸ਼ੇਸ਼ ਸੇਵਾਵਾਂ ਨਿਭਾਉਂਦਿਆਂ ਹੋਇਆਂ ਵਿਦਿਆਰਥੀਆਂ ਨੂੰ ਅੱਖਾਂ ਦੀ ਦੇਖਭਾਲ ਕਰਨ, ਕੈਂਪ ਦਾ ਲਾਭ ਪ੍ਰਾਪਤ ਕਰਨ ਦੇ ਨਾਲ-ਨਾਲ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
भारत विकास परिषद की ओर से ये जो कैंप लगाया गया है, मैं इसकी सराहना करता हूँ।
ਅੱਜ ਭਾਰਤ ਵਿਕਾਸ ਪਰਿਸ਼ਦ ਮੁਕੇਰੀਆਂ ਵੱਲੋਂ ਆਰੀਆ ਸਕੂਲ ਮੁਕੇਰੀਆਂ ਦੇ ਵਿੱਚ ਇੱਕ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਡਾਕਟਰ ਅਖਿਲ ਬੱਤਰਾ, ਜਿਹੜੇ ਕਿ ਮੱਕੜ ਹਸਪੀਟਲ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹ ਬੱਚਿਆਂ ਦੀਆਂ ਅੱਖਾਂ ਦਾ ਚੈੱਕਅਪ ਕਰਨਗੇ। ਆਪਾਂ ਦੇਖਿਆ ਕਿ ਜ਼ਿਆਦਾਤਰ ਬੱਚੇ ਜਿਹੜੇ ਹੈਗੇ ਆ, ਮੋਬਾਈਲ ਕਾਫੀ ਯੂਜ਼ ਕਰਦੇ ਨੇ, ਟੀਵੀ, ਗੇਮਸ, ਤਾਂ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ। ਪਰ ਬੱਚਿਆਂ ਨੂੰ ਜ਼ਿਆਦਾਤਰ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਦੀ ਅੱਖਾਂ ਦੀ ਜਿਹੜੀ ਲਾਈਟ ਹੈ ਉਹ ਮਤਲਬ ਥੋੜ੍ਹੀ ਵਿਜ਼ਨ ਉਹਨਾਂ ਦਾ ਘਟ ਰਿਹਾ, ਉਹਨਾਂ ਦਾ ਨੰਬਰ ਜਿਹੜਾ ਹੈ ਉਹ ਵੱਧਦਾ ਰਹਿੰਦਾ ਹੈ। ਤਾਂ ਆਪਾਂ ਇਹ ਸੋਚਿਆ ਕਿ ਆਪਾਂ ਕਿਉਂ ਨਾ ਸਕੂਲ ਦੇ ਬੱਚਿਆਂ ਦਾ ਇੱਕ ਕੈਂਪ ਲਗਾਇਆ ਜਾਏ, ਜਿਹਦੇ 'ਚ ਉਹਨਾਂ ਦੀ ਅੱਖਾਂ ਦਾ ਚੈੱਕਅਪ ਕਰਵਾਇਆ ਜਾਏ।
ਚੈੱਕਅਪ ਤੋਂ ਬਾਅਦ ਜਿਹੜੇ ਵੀ ਬੱਚਿਆਂ ਨੂੰ ਕੋਈ ਪ੍ਰੋਬਲਮ ਨਿਕਲਦੀ ਹੈ, ਉਹਨਾਂ ਨੂੰ ਆਪਾਂ ਮੈਡੀਸਿਨ ਵੀ ਦਿਆਂਗੇ ਔਰ ਇਸ ਤੋਂ ਇਲਾਵਾ ਆਪਾਂ ਬੱਬਰ ਸਾਹਿਬ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਜੇਕਰ ਕੋਈ ਚਸ਼ਮਾ ਲੱਗਦਾ ਤਾਂ ਉਹ ਚਸ਼ਮਾ ਵੀ ਲਗਾਇਆ ਜਾਏਗਾ। ਸੋ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਡਾਕਟਰ ਅਖਿਲ ਬੱਤਰਾ, ਜੋ ਕਿ ਸਾਡਾ ਇਸ ਕੰਮ ਦੇ ਵਿੱਚ ਸਹਿਯੋਗ ਕਰ ਰਹੇ ਨੇ, ਮੇਰੀ ਪੂਰੀ ਟੀਮ ਔਰ ਆਰੀਆ ਸਕੂਲ ਦੇ ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਸਟਾਫ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਅੱਜ ਦਾ ਜਿਹੜਾ ਇਹ ਕੈਂਪ ਆ, ਇਹ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਇੱਕ ਛੋਟਾ ਜਿਹਾ ਪ੍ਰਯਾਸ ਆ ਤਾਂ ਕਿ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਆ ਸਕੇ, ਬੱਚੇ ਜਿਹੜੇ ਆ ਉਹ ਜਾ ਕੇ ਸੰਦੇਸ਼ ਜਿਹੜਾ ਆਪਣੇ ਘਰ ਦੇ ਵਿੱਚ ਦੇਣ ਕਿ ਅੱਖਾਂ ਦੀ ਦੇਖਭਾਲ ਜਿਹੜੀ ਹੈਗੀ ਆ ਉਹ ਕਿੰਨੀ ਜ਼ਰੂਰੀ ਹੈ। ਅਸੀਂ ਇਹਦੇ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਇੰਦਰ ਬੱਤਰਾ ਜੀ ਦੇ ਔਰ ਗੁਪਤਾ ਜੀ ਦੇ ਕਿ ਇਹਨਾਂ ਨੇ ਸਾਡੇ ਕਹਿਣ ਦੇ ਉੱਤੇ ਡਾਕਟਰ ਸਾਹਿਬ ਨੂੰ ਰਾਜੀ ਕੀਤਾ ਕਿ ਇਹ ਇਸ ਫ੍ਰੀ ਕੈਂਪ ਦੇ ਵਿੱਚ ਆਉਣ, ਤੇ ਇਹਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਇਲਾਕੇ ਦੇ ਜਿਹੜੇ ਬੱਚੇ ਆ ਜਾਂ ਸਾਡੇ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਦਾ ਬਹੁਤ ਫਾਇਦਾ ਹੋਏਗਾ ਔਰ ਸਮਾਜ ਦੇ ਵਿੱਚ ਇੱਕ ਅਵੇਅਰਨੈਸ ਆਏਗੀ। ਡਾਕਟਰ ਸਾਹਿਬ ਤਾਂ ਇਸ ਕੈਂਪ ਦਾ ਧੁਰਾ ਨੇ, ਤੇ ਜੇ ਡਾਕਟਰ ਸਾਹਿਬ ਨਾ ਹੁੰਦੇ ਤਾਂ ਅਸੀਂ ਇਹ ਕੈਂਪ ਦਾ ਆਯੋਜਨ ਹੀ ਨਹੀਂ ਕਰ ਸਕਦੇ ਸੀਗੇ। ਜਿਹੜੇ ਤਾਂ ਜਿੱਥੋਂ ਤੱਕ ਦਵਾਈਆਂ ਦਾ ਸੰਬੰਧ ਆ, ਡਾਕਟਰ ਸਾਹਿਬ ਦੱਸਣਗੇ ਤੇ ਅਸੀਂ ਜ਼ਰੂਰ ਲੈ ਕੇ ਦਿਆਂਗੇ। ਤੇ ਚਸ਼ਮੇ ਜਿਹੜੇ ਆ, ਸਾਡੇ ਇੱਕ ਮਾਨਨੀय ਸਦੱਸਿਆ ਨੇ ਨਵੀਨ ਬੱਬਰ ਜੀ, ਇਹਨਾਂ ਨੇ ਚਸ਼ਮਿਆਂ ਦਾ ਖਰਚਾ ਜਿਹੜਾ ਉਠਾਉਣ ਦਾ ਜੁਮਾ ਲਿਆ ਹੈ।
ਵਿਕਾਸ ਪ੍ਰੀਸ਼ਦ ਦੁਆਰਾ AS senior secondary school 'ਚ ਆਈ ਕੈਂਪ ਡਾਕਟਰ ਅਖਿਲ ਬੱਤਰਾ ਜੀ ਦੁਆਰਾ ਲਗਾਇਆ ਜਾ ਰਿਹਾ, ਜਿਹਦੇ ਵਿੱਚ ਥਰਡ ਕਲਾਸ ਤੋਂ ਲੈ ਕੇ ਪਲੱਸ 2 ਤੱਕ ਲਗਭਗ 1200 ਬੱਚਿਆਂ ਦਾ ਆਈ ਚੈੱਕਅਪ ਹੋਏਗਾ ਤੇ ਉਹ ਸਾਡੇ ਸਕੂਲ ਲਈ ਤੇ ਇਲਾਕੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਏਗਾ। ਤੇ ਅਸੀਂ ਸਾਰਾ ਸਟਾਫ ਤੇ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ ਤੇ ਭਾਰਤ ਵਿਕਾਸ ਪ੍ਰੀਸ਼ਦ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਨਮਸਕਾਰ, ਮੈਂ ਡਾਕਟਰ ਅਖਿਲ ਬੱਤਰਾ। ਅੱਜ ਅਸੀਂ ਆਰੀਆ ਬॉयਜ਼ ਸਕੂਲ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਾਨੂੰ ਇੱਕ ਇਹ ਸਹੂਲੀਅਤ ਦਿੱਤੀ ਗਈ ਹੈ ਕਿ ਸਾਨੂੰ ਇਹ ਮੌਕਾ ਦਿੱਤਾ ਗਿਆ ਹੈ ਕਿ ਅਸੀਂ ਇੱਥੇ ਇੱਕ ਕੈਂਪ ਲਗਾਉਣ ਲਈ, ਜੋ ਕਿ ਕੈਂਪ ਚੱਲ ਰਿਹਾ ਅੱਜ, ਤੇ ਕੈਂਪ ਜਿਹੜਾ ਹੈਗਾ ਬੱਚਿਆਂ ਲਈ ਲਗਾਇਆ ਗਿਆ ਹੈ। ਇਹ ਕੈਂਪ ਬੇਸਿਕਲੀ ਅਸੀਂ ਬੱਚਿਆਂ ਦੀ ਸੇਵਾ ਲਈ ਲਗਾਇਆ ਗਿਆ ਕਿ ਬੱਚਿਆਂ ਦੇ ਵਿੱਚ ਕਾਫੀ ਚਸ਼ਮਿਆਂ ਦੇ ਨੰਬਰ ਜਿਹੜੇ ਹੈਗੇ ਸਰਪ੍ਰਾਈਜ਼ਿੰਗਲੀ ਆ ਜਾਂਦੇ ਆ ਤੇ ਬੱਚਿਆਂ ਨੂੰ ਆਪ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਚਸ਼ਮਿਆਂ ਦੇ ਨੰਬਰ ਹੈ ਜਾਂ ਨਹੀਂ ਹੈ। ਉਹਦੇ ਲਈ ਆਪਾਂ ਇੱਥੇ ਇੱਕ ਸਕਰੀਨਿੰਗ ਕੈਂਪ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਅਸੀਂ ਮੈਡੀਕੇਸ਼ਨਸ ਤੇ ਬੱਚਿਆਂ ਦਾ ਟੈਸਟ ਜਿਹੜਾ ਹੈਗਾ ਉਹ ਫ੍ਰੀ ਆਫ ਕਾਸਟ ਕਰਾਂਗੇ। ਤੇ कहते हैं आँख है तो जहान है और ये जहान हमारे बच्चों के साथ ही है, तो बच्चों के लिए कुछ काम किया जाए तो अच्छा रहता है। तो यही सोच रखते हुए हम लोगों ने यहाँ पे एक कैंप लगाया है और जिसमें जांच जो है वो हमारी तरफ से की जाएगी और जो दवाई हैं वो हमारी जो चीफ गेस्ट हैं उनकी तरफ से और मेरे पिताजी की तरफ से, श्री इंद्रजीत बत्रा जी की तरफ से दवाइयाँ दी जाएंगी।